ਕਿਸਮ ਦੇ ਵਿਚਾਰ ਵੱਖਰੇ, ਪਰ ਲੜਾਈ ਤਾਂ ਸਾਡੀ ਇੱਕ ਹੈ, ਦੁਸ਼ਮਣ ਇੱਕ ਹੈ, ਮੰਗਾਂ ਇੱਕ ਹੈ, ਜੰਗ ਇੱਕ ਆ, ਫਿਰ ਅਸੀਂ ਇੱਕ ਕਿਉਂ ਨਹੀਂ ਹੋ ਰਹੇ? ਇਹ ਤੁਸੀਂ ਅਸੀਂ ਸਵਾਲ ਕਰਕੇ ਸਾਡੇ ਉਹਨਾਂ ਆਗੂਆਂ ਨੂੰ ਪੁੱਛਣੇ ਆ ਜਿਹੜੇ ਹਲੇ ਤੱਕ ਵੀ ਨਹੀਂ ਜਾ ਰਹੇ ਉੱਥੇ। ਤੇ ਅਗਲਾ ਜਿਹੜਾ ਮੇਰਾ ਪੁਆਇੰਟ ਆ, ਉਹ ਇਹ ਆ, ਇੱਕ ਛੋਟੀ ਜਿਹੀ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਚਾਹਣਾ ਕਿ ਆ ਪੰਜ ਉਂਗਲਾਂ ਦੀ ਵੀ ਲੜਾਈ ਹੋ ਗਈ ਇੱਕ ਵਾਰੀ ਆਪ ਦੀ। ਆ ਚੀਚੀ ਕਹਿੰਦੀ ਮੈਂ ਵੱਡੀ ਆ, ਦੂਸਰੀ ਕਹਿੰਦੀ ਮੈਂ, ਸਾਰੀਆਂ ਕਹਿੰਦੀਆਂ ਅਸੀਂ ਵੱਡੀਆਂ। ਅੱਜ ਉਹ ਚੀਚੀ ਨੇ ਕਿਹਾ ਮੈਂ ਵੱਡੀ ਆ, ਉਹਨੂੰ ਪੁੱਛਿਆ ਵੀ ਤੂੰ ਕਿਵੇਂ ਵੱਡੀ ਆ? ਇਹ ਕਹਿੰਦੀ ਵੀ ਜਿਹੜਾ ਸੋਨਾ ਜ਼ਿਆਦਾਤਰ ਆ ਚੀਚੀ ਦੇ ਵਿੱਚ ਪਾਇਆ ਜਾਂਦਾ, ਵੀ ਮੈਂ ਤਾਂ ਵੱਡੀ ਆ, ਵੀ ਜਿਹੜਾ ਇੱਕ ਰਤਨ ਹੈ, ਇੱਕ ਸੋਨਾ, ਉਹ ਮੇਰੇ 'ਚ ਪਾਇਆ ਜਾਂਦਾ, ਤੁਹਾਡੇ ਬਾਕੀ ਉਂਗਲਾਂ 'ਚ ਨਹੀਂ ਪਾਇਆ ਜਾਂਦਾ। ਆ ਨਾਲ ਵਾਲੀ ਉਂਗਲ ਕਹਿੰਦੀ ਨਹੀਂ ਨਹੀਂ ਨਹੀਂ, ਤੁਸੀਂ ਨਹੀਂ ਵੱਡੇ ਤਾਂ ਮੈਂ ਵੱਡੀ ਆ। ਇਹਨੂੰ ਕਹਿੰਦੇ ਤੂੰ ਕਿਵੇਂ ਵੱਡੀ ਆ? ਇਹ ਕਹਿੰਦੀ ਵੀ ਜਿੰਨੇ ਵੀ ਜਿਵੇਂ ਸਾਡੇ ਹਿੰਦੂ ਭਰਾ ਨੇ ਜਿਹੜੀਆਂ ਧਾਰਮਿਕ।